ਇੰਨਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਬਾਬੇ ਭੂਰੇ ਵਾਲਾ ਜੀ ਦਾ ਸਮਾਗਮ ਹੋਣ ਵਾਲਾ ਵਾ। ਉਹ ਵੇਖੋ, ਪੋਸਟਰ ਵੀ ਲੱਗਾ, ਇੱਥੇ ਹੋਣਾ ਵਾ ਕੱਲ੍ਹ ਸਮਾਗਮ। ਆਹ ਵੇਖੋ, ਇਹ ਇਹ ਇੱਥੇ ਬਹਿ ਕੇ ਲੂਡੋ ਖੇਡ ਰਹੇ ਨੇ।
ਉੱਚੀ ਬੋਲ, ਉੱਚੀ।
ਇਹਨਾਂ ਨੇ ਇਹ ਵੱਧ ਤੋਂ ਵੱਧ ਇਹ ਵੀਡੀਓ ਇਹਨਾਂ ਤੱਕ ਪਹੁੰਚਾਓ, ਸ਼ੇਅਰ ਕਰੋ।
ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਦੋਸਤੋ, ਅੱਜ ਚੱਲਾਂ ਮੈਂ ਕੱਪੜੇ ਲੈਣ, ਇੱਕ ਪੈਂਟ ਲੈਣ ਜਾਣੀ ਆ ਬੂਟ ਕੱਟ। ਤੇ ਅਰਸ਼ ਨੇ ਕੱਲ ਗਿਆ ਸੀਗਾ, ਅਰਸ਼ ਹਰਚੋਵਾਲ ਗਿਆ ਸੀਗਾ ਕੱਪੜੇ ਲੈਣ ਆਪਣੇ, ਤੇ ਇੱਕ ਟੀ-ਸ਼ਰਟ ਲਿਆਂਦੀ, ਇੱਕ ਸ਼ਰਟ ਲਿਆਂਦੀ ਤੇ ਉੱਚੀ ਲੈ ਆਂਦੀ। ਤੇ ਉਹ ਬਾਅਦ 'ਚ ਪਹਿਲਾਂ ਜਾਣਾ ਸ਼ਹਿਰ, ਸ਼ਹਿਰ ਹੋ ਕੇ ਫਿਰ ਬਾਅਦ ਜਾਣਾ ਵਾ ਅਰਸ਼ ਦੀਆਂ ਕਮੀਜ਼ਾਂ, ਕਮੀਜ਼ ਤੇ ਟੀ-ਸ਼ਰਟ ਚੇਂਜ ਕਰਾਉਣ। ਤੇ ਸਾਡੇ ਗੁਰਦੁਆਰੇ ਦੋਸਤੋ ਅਖੰਡ ਪਾਠ ਸਾਹਿਬ ਵੀ ਰੱਖੇ ਨੇ ਪਰਸੋਂ, ਸਾਡੇ ਗੁਰਦੁਆਰੇ ਮੇਲਾ ਤੇਈ ਤਰੀਕ ਨੂੰ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਮੇਲਾ ਵੀ। ਤੇ ਹੁਣ ਪਹਿਲਾਂ ਚੱਲਦੇ ਹਾਂ ਉੱਥੇ ਸ਼ਹਿਰ। ਪਹਿਲਾਂ ਦੋਸਤੋ ਮੈਂ ਤੇ ਮੰਮੀ ਚੱਲੇ ਸੀ ਇਕੱਲੇ ਸ਼ਹਿਰ, ਤੇ ਹੁਣ ਕਿਹਾ ਚੱਲ ਅਰਸ਼ ਨੂੰ ਵੀ ਸੱਦ ਲੈਂਦੇ ਹਾਂ, ਆਪਣੀ ਪਸੰਦ ਦੀ ਟੀ-ਸ਼ਰਟ ਤੇ ਸ਼ਰਟ ਲੈ ਲੇਗਾ। ਹੁਣ ਕਰਨੇ ਉਹਨੂੰ ਫੋਨ, ਗੁਰਦੁਆਰਾ ਸਾਹਿਬ ਗਿਆ ਵਾ ਤੇ ਉੱਥੋਂ ਹੁਣ ਆਉਂਦਾ ਵਾ ਤੇ ਫਿਰ ਬਾਅਦ ਚੱਲਦੇ ਹਾਂ ਅਸੀਂ ਸ਼ਹਿਰ ਨੂੰ। ਹੁਣ ਦੋਸਤੋ ਸਕੂਟਰੀ ਚੱਲੇ ਆ ਤੇ ਸਾਡੀ ਸਕੂਟਰੀ ਨਾ ਖਰਾਬ ਹੋਈ ਆ, ਇਹਦੇ ਨਾਲ ਸਲਫ ਨਹੀਂ ਕੰਮ ਕਰਦੀ। ਤੇ ਆਹ ਵੇਖੋ, ਇੱਥੇ ਮੀਟਰ ਤੇ ਵੀ ਆਨ ਨਹੀਂ ਦਿਆ, ਨਾ ਆਹ ਚੱਲਦੀ ਆ ਸੂਈ ਚੱਲਦੀ, ਨਾ ਇੱਥੇ ਪੈਟਰੋਲ ਦੇ ਆਉਂਦੀ ਆ ਡੰਡੀ, ਪੈਟਰੋਲ ਦੀ ਡੰਡੀ ਆਉਂਦੀਆਂ ਵਾ। ਤੇ ਇਹ ਵੀ ਠੀਕ ਕਰਾਉਣੀ ਪੈਣੀ ਆ ਸਕੂਟਰੀ। ਤੇ ਇਹਨੂੰ ਕਿੱਕ ਮਾਰ ਕੇ ਸਟਾਰਟ ਕੀਤਾ ਵਾ। ਲੋ ਵੀ ਦੋਸਤੋ, ਹੁਣ ਅਸੀਂ ਦੁਕਾਨ ਤੇ ਪਹੁੰਚ ਗਏ ਆ। ਇੱਥੇ ਹੁਣ ਅਸੀਂ ਸਕੂਟਰੀ ਠੀਕ ਕਰਾਉਣੀ ਆ, ਇਹਦਾ ਮੀਟਰ ਠੀਕ ਕਰਾਉਣਾ ਵਾ, ਇਹਨੂੰ ਪਤਾ ਨਹੀਂ ਕੀ ਹੋ ਗਿਆ ਵਾ। ਹੁਣ ਦੁਕਾਨ ਤੇ ਆ ਗਏ ਆ, ਇੱਥੇ ਹੁਣ ਕਰਾਉਂਦੇ ਚੈੱਕ, ਤੇ ਉਸ ਤੋਂ ਬਾਅਦ ਚੱਲਦੇ ਆ ਫਿਰ ਅੱਗੇ ਸ਼ਹਿਰ। ਅਸੀਂ ਪਹੁੰਚ ਗਏ ਆ ਤੇ ਹੁਣ ਬਾਜ਼ਾਰ 'ਚ ਜਾ ਕੇ ਤੇ ਫਿਰ ਅਸੀਂ ਲੈਂਦੇ ਆ ਪੈਂਟ। ਹੁਣ ਦੋਸਤੋ ਆਹ ਬਾਡੀ ਖੋਲ ਕੇ ਤੇ ਇਹਦੇ ਵਿੱਚ ਨਾ ਆਹ ਜਿਹੜੀ ਇੱਕ ਬੈਟਰੀ ਦੇ ਵਿੱਚ ਆ ਲੱਗੀ ਸੀ, ਦੇਖ ਸਕਦੇ ਤੁਸੀਂ, ਤੇ ਇਹਨੂੰ ਚੇਂਜ ਕਰਕੇ ਤੇ ਇਹਦੀ ਇੱਕ ਦੂਜੀ ਪਾ ਦਿੱਤੀ ਆ। ਤੇ ਹੁਣ ਉਹ ਸਕੂਟਰੀ ਹੋ ਗਿਆ ਠੀਕ, ਤੇ ਬਾਡੀ ਵੀ ਕਰਤੀ ਲੋਕ, ਤੇ ਇਹਦਾ ਹਾਰਨ ਹੀ ਉਹ ਵੀ ਠੀਕ ਹੋ ਗਿਆ, ਤੇ ਇਹਦਾ ਜਿਹੜਾ ਮੀਟਰ ਉਹ ਪੈਟਰੋਲ ਪੰਪ ਪੈਟਰੋਲ ਦੀਆਂ ਜਿਹੜੀਆਂ ਡੰਡੀਆਂ ਚੈੱਕ ਕਰਦੇ ਸੀ ਉਹ ਵੀ ਹੋ ਗਿਆ ਠੀਕ। ਤੇ ਹੁਣ ਚੱਲਦੇ ਆ ਫਿਰ ਪੈਂਟ ਲੈਣ। ਚਲੋ ਜੀ। ਹੁਣ ਦੋਸਤੋ ਅਸੀਂ ਇੱਥੇ ਦੁਕਾਨ ਤੇ ਆਏ, ਦੁਕਾਨ ਤੋਂ ਮੈਂ ਇੱਕ ਪੈਂਟ ਲਈ ਆ ਤੇ ਦੋ ਟੀ-ਸ਼ਰਟਾਂ ਲਈਆਂ ਵਾ। ਤੇ ਹੁਣ ਇੱਥੋਂ ਜਾਣਾ ਵਾ ਅਸੀਂ ਹਰਚੋਵਾਲ। ਹੁਣ ਦੋਸਤੋ ਅਸੀਂ ਹਰਚੋਵਾਲ ਪਹੁੰਚ ਗਏ ਆ ਤੇ ਹੁਣ ਚੱਲੇ ਆ ਦੁਕਾਨ 'ਚ, ਤੇ ਹੁਣ ਪੱਕਾ ਪਤਾ ਵੀ ਨਹੀਂ ਇਹੋ ਦੁਕਾਨ ਹੈ ਕਿ ਨਹੀਂ। ਹੁਣ ਜਾ ਕੇ ਕਰਾਉਂਦੇ ਆ T shirt and shirt change. ਹੁਣ ਦੋਸਤੋ ਟੀ-ਸ਼ਰਟ ਤੇ ਸ਼ਰਟ ਚੇਂਜ ਕਰਾ ਲਈ ਆ, ਇੱਕ ਸਾਈਜ਼ ਵੱਡਾ ਲੈ ਲਿਆ ਵਾ। ਹੁਣ ਤੁਹਾਨੂੰ ਘਰ ਜਾ ਕੇ ਦਿਖਾਉਂਦੇ ਆ ਤੇ ਚੱਲਦੇ ਹੁਣ ਘਰ ਨੂੰ। ਹੁਣ ਦੋਸਤੋ ਅਸੀਂ ਕੱਪੜੇ ਲੈ ਕੇ ਤੇ ਆ ਗਏ ਆ ਘਰੇ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕੱਪੜੇ ਚੈੱਕ ਕਰਾਉਂਦੇ ਆ। ਅਰਸ਼ ਨੇ ਲਈ ਆ ਇੱਕ ਟੀ-ਸ਼ਰਟ ਕੌਫੀ ਕਲਰ ਦੀ ਆ, ਦੇਖ ਸਕਦੇ ਤੁਸੀਂ, ਤੇ ਇੱਕ ਲਈ ਆ ਇਹਨੇ ਸ਼ਰਟ, ਆਹ ਦੇਖ ਸਕਦੇ ਸ਼ਰਟ ਲਈ ਇੱਕ ਇਹਨੇ, ਤੇ ਮੈਂ ਲਈ ਆ ਇੱਕ ਪੈਂਟ। ਦਿਖਾਉਂਦਾ ਤੁਹਾਨੂੰ ਪੈਂਟ। ਪੈਂਟ ਤੇ ਆ ਦੋ ਟੀ-ਸ਼ਰਟਾਂ ਲਈਆਂ ਥੱਲੋਂ ਦੀ ਪਾਉਣ ਲਈ ਸ਼ਰਟ ਦੇ, ਤੇ ਇੱਕ ਪੈਂਟ। ਚੈੱਕ ਕਰੋ, ਚੈੱਕ। ਲਓ ਜੀ, ਖਿਲਾਰਤਾ ਸਾਰੇ ਹੀ ਸਮਾਨ ਦੇਖਣਾ, ਚੈੱਕ ਕਰੋ। ਚਲੋ ਜੀ।
ਆ ਫਿਰ ਉਹ ਲੈ।
ਹੁਣ ਦੋਸਤੋ ਜੀ ਕੱਪੜੇ ਪਾ ਕੇ ਟਰਾਈ ਕਰਨ ਦੇ ਸੀਗੇ, ਜਿਹੜੀ ਮੈਂ ਪੈਂਟ ਲਈ ਮੈਂ ਕਿਹਾ ਵੇਖਦੇ ਆ ਪੂਰੀ ਆਉਂਦੀ ਕਿ ਨਹੀਂ, ਤੇ ਬਿਲਕੁਲ ਸਹੀ ਆਈ ਆ, ਦੇਖ ਸਕਦੇ ਤੁਸੀਂ। ਬੂਟ ਵੀ ਪਾਏ, ਮੈਂ ਬੂਟ ਪਾ ਕੇ ਚੈੱਕ ਕਰ ਲਈਏ। ਦੇਖੋ ਹੁਣ ਦੋਸਤੋ ਸੇਵਾ ਕਰਕੇ ਤੇ ਦੋਸਤ ਨਾਲ ਗਿਆ ਸੀਗਾ ਉੱਥੇ ਹਰਚੋਲ ਗਿਆ ਸੀਗਾ, ਉਹਨਾਂ ਨੇ ਉਹ ਲੈਣਾ ਸੀਗਾ, ਪਰਨਾ ਲੈਣਾ ਸੀਗਾ, ਪਰਨਾ ਲੈ ਕੇ ਤੇ ਹੁਣ ਆ ਗਏ ਅਸੀਂ ਘਰੇ। ਹੁਣ ਦੋਸਤੋ ਸ਼ਾਮ ਦੇ ਸਾਢੇ ਛੇ ਹੋ ਗਏ ਨੇ ਤੇ ਹੁਣ ਮੈਂ ਚੱਲਾਂ ਵਾਂ ਗੁਰਦੁਆਰੇ। ਦੁਪਹਿਰੀ ਮੈਂ ਆ ਗਿਆ ਸੀਗਾ, ਤਿੰਨ ਵਜੇ ਆ ਗਿਆ ਸੀਗਾ, ਮੁੰਡੇ ਦਾ ਪਰਨਾ ਲੈ ਕੇ ਨਾਲ ਗਿਆ ਸੀਗਾ ਉਹਦੇ। ਤੇ ਹੁਣ ਹੁਣ ਚੱਲਾਂ ਮੈਂ ਗੁਰਦੁਆਰਾ ਸਾਹਿਬ, ਜਾਏ ਕਰਦੇ ਹਾਂ ਸੇਵਾ। ਤੇ ਕਮੈਂਟ ਕਰਕੇ ਮੈਨੂੰ ਇਹ ਦੱਸਿਓ ਵੀ ਜੇ ਤੁਸੀਂ ਗੁਰਦੁਆਰਾ ਸਾਹਿਬ ਦਾ ਮਤਲਬ ਟੂਰ ਦੇਖਣਾ ਚਾਹੁੰਦੇ ਹੋ ਵੀ ਸਾਡੇ ਗੁਰਦੁਆਰਾ ਸਾਹਿਬ ਪਿੰਡ ਦਾ ਕਿੱਦਾਂ ਦਾ ਵਾ, ਤੇ ਕਮੈਂਟ ਜ਼ਰੂਰ ਕਰ ਦਿਓ ਤੇ ਮੈਂ ਸ਼ੋਰਟ ਵੀਡੀਓ ਬਣਾ ਕੇ ਅਪਲੋਡ ਕਰ ਦਾਂਗਾ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ, ਜਾਏ ਕਰਦੇ ਹਾਂ ਸੇਵਾ। ਹੁਣ ਦੋਸਤੋ ਸ਼ਾਮ ਹੋ ਗਈ ਆ ਤੇ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦੀ ਲਾਈਟਿੰਗ ਕਿੰਨੀ ਸੋਹਣੀ ਲੱਗਣ ਦੀ ਆ। ਲਾਈਟਸ ਦਿਖਾਉਂਦੇ ਆ ਤੁਹਾਨੂੰ ਤੇ ਦੇਖੋ ਤੁਸੀਂ ਹੁਣ। ਦੋਸਤੋ ਰਾਤ ਹੋ ਗਈ ਆ ਤੇ ਲੰਗਰ ਦੀ ਸੇਵਾ ਕਰਕੇ ਤੇ ਬਾਅਦ ਚ ਲੰਗਰ ਛਕ ਵੀ ਲਿਆ ਵਾ, ਛਕ ਕੇ ਤੇ ਫਿਰ ਬਾਅਦ ਚ ਗਏ ਸੈਰ ਕਰਨ। ਸੈਰ ਕਰਕੇ ਤੇ ਹੁਣ ਅਸੀਂ ਦੀਵਾਨ ਹਾਲ 'ਚ ਬੈਠਾ ਮੈਂ, ਦੀਵਾਨ ਹਾਲ 'ਚ ਬੈਠੇ ਹਾਂ। ਦੇਖ ਸਕਦੇ ਇੱਥੇ ਪੋਸਟਰ ਲੱਗ ਵੀ ਗਿਆ ਵੱਡਾ, ਸੰਤ ਸੁੰਦਰ ਸਿੰਘ ਜੀ ਭੂਰੀ ਵਾਲੇ ਦਾ ਜਨਮ ਦਿਹਾੜਾ ਹੈ, ਜਨਮ ਦਿਹਾੜੇ ਦਾ ਮੇਲਾ ਇੱਥੇ ਤੇ ਤੇਈ ਤਰੀਕ ਨੂੰ ਮੇਲਾ ਹੋ ਗਿਆ। ਤੇ ਹੁਣ ਕਰਦੇ ਆ ਫਿਰ ਹਜੇ ਲੰਗਰ ਹਾਲ ਧੋਣਾ ਵਾ, ਲੰਗਰ ਹਾਲ ਧੋ ਕੇ ਤੇ ਉਸ ਤੋਂ ਬਾਅਦ ਜਾ ਕੇ ਤੇ ਸਮਾਪਤੀ ਹੋਣੀ ਆ। ਏ ਦੋਸਤੋ ਹੁਣ ਅਸੀਂ ਬੈਠੇ ਆ ਦੀਵਾਨ ਹਾਲ 'ਚ ਤੇ ਇੱਧਰ ਚੱਲਣ ਦੀ ਆ ਲੁੱਡੋ, ਇਹ ਤਿੰਨੇ ਜਣੇ ਖੇਡਣ ਦੇ ਆ ਤੇ ਉਧਰ ਉਹ ਸਨੈਪ ਬਣਾਈ ਆਉਂਦੇ ਨੇ।
ਇਹ ਸ਼ੇਅਰ ਕਰੋ ਬਾਬੇ ਮਹਿਰੋਂ ਜੀ ਨੂੰ, ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ।
ਵੱਧ ਤੋਂ ਵੱਧ ਸ਼ੇਅਰ ਕਰੋ ਆ ਵੀਡੀਓ ਨੂੰ ਕਿ ਇਹਨਾਂ ਇਹਨਾਂ ਤੱਕ ਇਹ ਵੀਡੀਓ ਪਹੁੰਚੇ ਤੇ ਇਹਨਾਂ ਨੂੰ ਥੋੜੀ ਅਕਲ ਮੌਤ ਆਏ। ਆਹ ਚੈੱਕ ਕਰੋ।
ਉਹ ਵੇਲਾ
ਆਹ
ਬੜੀ ਤਿੱਖੀ ਆਵਾਜ਼ ਕੱਢੀ ਓ, ਕਢਾਈ ਆ। ਤਿੰਨਾਂ ਦੀ ਚੱਲਣ ਦੀ ਗੇਮ।
ਇਹ ਘਰ ਨੇ ਖੁਸ਼ ਕਰਿਆ ਇਹਨਾਂ ਨੂੰ। ਇੰਨਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਬਾਬੇ ਭੂਰੇ ਵਾਲਾ ਜੀ ਦਾ ਸਮਾਗਮ ਹੋਣ ਵਾਲਾ ਵਾ। ਉਹ ਵੇਖੋ ਪੋਸਟਰ ਵੀ ਲੱਗਾ, ਇੱਥੇ ਹੋਣਾ ਵਾ ਕੱਲ੍ਹ ਸਮਾਗਮ। ਆਹ ਵੇਖੋ ਇਹ ਇਹ ਇੱਥੇ ਬਹਿ ਕੇ ਲੂਡੋ ਖੇਡ ਰਹੇ ਨੇ।
ਉੱਚੀ ਬੋਲ ਉੱਚੀ।
ਇਹਨਾਂ ਨੇ ਇਹ ਵੱਧ ਤੋਂ ਵੱਧ ਇਹ ਵੀਡੀਓ ਇਹਨਾਂ ਤੱਕ ਪਹੁੰਚਾਓ, ਸ਼ੇਅਰ ਕਰੋ ਇਹਨਾਂ ਤੱਕ,
ਕਿੰਨਾ ਤੱਕ ਇਹ ਤਾਂ ਇੱਥੇ ਹੀ ਬੈਠੇ ਨੇ।
ਇਹਨਾਂ ਤੱਕ ਸ਼ੇਅਰ ਕਰੋ ਤੇ ਇਹਨਾਂ ਨੂੰ ਪਹੁੰਚਾਓ ਇਹਨਾਂ ਤੱਕ। ਇਹ ਬਾਬੇ ਮਹਿਰੋਂ ਜੀ ਨੂੰ ਵੀ ਟੈਗ ਕਰੋ, ਉਹ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦੇਵੇ ਐਂਡ ਇਹਨਾਂ ਨੂੰ ਥੋੜੀ ਬਹੁਤੀ ਅਕਲ ਦਿਖਾਓ। ਇਹਨਾਂ ਨੂੰ ਦਿਖਾਓ ਮਾੜਾ ਜਿਹਾ ਲਾਗੇ ਜਾ ਕੇ।
ਲਓ ਜੀ ਲਓ ਜੀ।
ਵੀਡੀਓ ਨਹੀਂ ਬੰਦ ਹੋਏਗੀ। ਇਹ ਆ ਭਾਜੀ, ਆ ਵੇਖ, ਇਹ ਹੱਥਾਂ ਪਾਈ ਤੇ ਵੀ ਆ ਚੁੱਕੇ ਨੇ। ਆ ਚੈੱਕ ਕਰੋ, ਇਹ ਲੁੱਡੋ ਕਰਕੇ ਹੱਥਾਂ ਪਾਈ ਤੇ ਆ ਚੁੱਕੇ ਨੇ। ਵਾਹਿਗੁਰੂ ਨੂੰ ਇਹ ਮੰਨਦੇ ਨਹੀਂ। ਇਹ ਇੱਥੇ ਕੀ ਕਰਦੇ ਨੇ? ਕਿਲੋ ਇਹ ਚਾਹ ਪੀ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਲੰਗਰ ਹਾਲ ਦੀ ਸੇਵਾ ਚੱਲਣ ਦੀ ਆ। ਦੇਖੋ, ਬਾਲਟੀਆਂ ਭਰ ਭਰ ਕੇ ਕਿੱਦਾਂ ਚੋਦੇ ਆ। ਇੱਥੋਂ ਇਹਨਾਂ ਨੇ ਸੁੱਟ ਦੇਣੀਆਂ, ਸਿੱਧੀਆਂ ਉੱਥੇ ਤੱਕ ਜਾਣੀਆਂ। ਐ ਰੇੜਦੇ ਜਾਣੀਆਂ। ਉਹ ਤੁਹਾਡੀ ਨੂੰ ਨਿਸ਼ਾਨਾ ਪੱਕਾ ਹੀ ਹੋਇਆ। ਹੁਣ ਦੋਸਤੋ, ਲੰਗਰ ਹਾਲ ਦੀ ਸੇਵਾ ਚੱਲਣ ਦੀ ਆ ਸਾਫ ਸਫਾਈ ਦੀ। ਇੱਧਰ ਸਾਫ ਸਫਾਈ ਕਰਨ ਦੇ ਅਸੀਂ, ਦੇਖ ਸਕਦੇ ਜੇ। ਦੋ ਤਿੰਨ ਚਾਰ ਜਣੇ ਇੱਧਰ, ਦੋ ਇਹ, ਇੱਕ ਮੈਂ, ਮੇਰੇ ਕੋਲ ਨਿੱਕਾ ਵਾਈਪਰ ਤੇ ਉਹ ਇੱਕ ਵੱਡੇ ਵਾਈਪਰ ਨਾਲ ਕਰਨ ਦਿਆ। ਇਹਨੇ ਝਾੜੂ ਫੜਿਆ ਹੱਥ 'ਚ ਤੇ ਹੁਣ ਲੰਗਰ ਹਾਲ ਨੂੰ ਕਰਦੇ ਆ ਸਾਫ ਤੇ ਫਿਰ ਬਾਅਦ 'ਚ ਤੁਹਾਨੂੰ ਮਿਲਦੇ ਆ।
ਨਹੀਂ ਯਾਰ।
ਹੁਣ ਦੋਸਤੋ, ਸੇਵਾ ਕਰਕੇ ਆ ਗਏ ਹਾਂ ਘਰੇ ਤੇ ਵਲੋਗ ਦੱਸੋ ਕਿੱਦਾਂ ਦਾ ਲੱਗਾ। ਜੇ ਵਲੋਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਤੁਹਾਨੂੰ ਕਿਸੇ ਨਵੇਂ ਵਲੋਗ। ਚਲਦੇ ਹਾਂ, ਟੇਕ ਕੇਅਰ, ਰੱਬ ਰਾਖਾ।